ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਆਪਾਂ ਧਨੌਲਾ ਮੰਡੀ ਤੋਂ ਸਵੇਰ ਦਾ ਵਿਊ ਦਿਖਾ ਰਹੇ ਹਾਂ। ਚੰਗੇ ਚੰਗੇ ਪਸ਼ੂਆਂ ਦੀ ਲੈ ਕੇ ਦੇਵਾਂਗੇ ਡਿਟੇਲ, ਗਾਵਾਂ, ਮੱਝਾਂ, ਝੋਟੀਆਂ। ਅੱਜ ਦੀ ਵੀਡੀਓ ਉਹ ਵੀਰ ਦੇਖ ਲਿਓ ਜਿਹੜੇ ਵੀਰ ਕਹਿੰਦੇ ਵੀ ਆਪਾਂ ਬੂਰੀਆਂ ਮੱਝਾਂ ਲੈਣੀਆਂ, ਪੰਜ ਸੱਤ ਮੱਝਾਂ ਬੂਰੀਆਂ ਦੇ ਇੰਟਰੋ ਲੈ ਕੇ ਦੇਵਾਂਗੇ। ਚੰਗੀਆਂ ਬੂਰੀਆਂ ਧਨੌਲਾ ਮੰਡੀ ਤੇ ਦੋਸਤੋ ਮੱਝਾਂ ਆਈਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀਆਂ ਤਾਂ ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਖਰੀਦਦਾਰੀ ਦੋਸਤੋ ਕਰ ਸਕਦੇ ਹੋਗੇ। ਐਡਰੈਸ ਤੇ ਜਾਣਕਾਰੀ ਲੈ ਕੇ ਦਿੰਦੇ ਆ ਵੀਰਾਂ ਤੋਂ। ਤੇ ਲੈ ਵੀ ਮੁੰਡਿਓ, ਵੀਰ ਮਿਲ ਗਿਆ ਮਹਿਰਾਜ ਵਾਲਾ ਕ੍ਰਿਸ਼ਨ ਬਾਈ, ਸਤਿ ਸ੍ਰੀ ਅਕਾਲ। ਤੇ ਜਦੋਂ ਸਟਾਰਟਿੰਗ ਹੁੰਦੀ ਹੈ ਵੀਡੀਓ ਤੂੰ ਮੂਹਰੇ ਹੁੰਦਾ ਹਨਾ।
ਆਈ ਆਏਗਾ ਹੋਰ ਜੀ ਸਰ ਜੀ।
ਤੇ ਆ ਜਿਹੜੀ ਬਹਿੜ ਦੇਖੀ ਨੇ ਸਕਰੀਨ ਤੇ, ਕੈ ਦਿਨਾਂ ਦਾ ਸੂਆ ਕਹਿੰਦਾ? ਪਰਸੋਂ ਹੀ, ਪਰਸੋਂ ਦੀ ਦੋਸਤੋ ਬਹਿੜ ਸੂਈ ਹੈ। ਸਵੇਰ ਦਾ ਵਿਊ ਦਿਖਾਇਆ ਹੈ। ਜਾਇਜ਼ ਰੇਟ, ਫੋਨ ਨੰਬਰ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਮੰਗਾ ਲਿਓ, ਆਨਲਾਈਨ ਨਹੀਂ ਮੰਡੀ 'ਚ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਤੇ ਮਾਂਗਰ ਕੀ ਆ ਭਰਾ ਇਹਦੇ? ਮਾਂਗਰ ਦੋਸਤੋ ਬੱਸੀ ਹੈ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਕਿੰਨਾ ਦੁੱਧ ਰੈਡੀ ਹੈ ਦੱਸਦੇ ਆ ਵੀਰ ਤੋਂ ਪੁੱਛ ਕੇ। ਤੇ ਵੀਰੇ ਦੁੱਧ ਕਿੰਨਾ ਹਾਜ਼ਰ ਆ ਹੁਣ ਇਸ ਟਾਈਮ? 20 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ ਦੋਸਤੋ ਬਹਿੜ ਨੇ। ਮਾਂਗਰ ਬੱਸੀ ਹੈ, ਮਾਂਗਰ ਬੱਸੀ ਹੈ ਤੇ ਥਣ ਹਵਾਨੇ ਦੀ ਬਹਿੜ ਸਾਫ਼ ਹੈ। ਚੰਗਾ ਕੱਦ, ਮਈਆਂ ਜਿੱਡਾ ਕੱਦ ਹੈ ਦੋਸਤੋ ਬਹਿੜ ਦਾ। ਚੰਗਾ ਦੁੱਧ ਦੇਣ ਵਾਲੀ ਬਹਿੜ। ਤੇ ਰੇਟ ਕੀ ਕੀਤਾ ਇਹਦਾ ਵਾਜਬ?
1.25 ਲੱਖ ਰੁਪਏ।
1.25 ਲੱਖ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ। ਕਿੰਨਾ ਕੁ ਦੁੱਧ ਦੇ ਦੂ ਵੀਰੇ ਐਤਕੀ?
ਦੁੱਧ ਬਾਈ ਐਤਕੀ 27 28 ਕਿਲੋ ਦੇ ਦੂ।
ਖੋਲ ਕੇ ਟਕਿਆ ਨਾਲ ਤੋਰ ਕੇ ਦਿਖਾ ਦੇ ਇੱਕ ਵਾਰੀ। ਦੋਸਤੋ ਕੱਦ ਕਾਠ ਵੀ ਚੰਗਾ ਹੈ, ਮਗਰ ਬੱਛੀ ਵੀ ਚੰਗੀ ਹੈ, ਫੇਸ ਫੂਸ ਵੀ ਬੈਠ ਦੇ ਚੰਗਾ। ਦੂਜਾ ਸੂਆ, 6 ਦੰਦ, ਤਾਜੀ ਸੂਈ, ਪਰਸੋਂ ਦਾ ਸੂਆ ਦੋਸਤੋ ਬਹਿੜ ਦਾ ਹੋਇਆ ਹੋਇਆਗਾ। ਥਣ ਹਵਾਨੇ ਦੀ ਬਿਲਕੁਲ ਸਾਫ਼, ਤੋਰੇ ਤਾਰੇ ਦੀ ਵੀ ਬੈੜ ਬਿਲਕੁਲ ਸਾਫ਼ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਮੋਬਾਈਲ ਨੰਬਰ 88476 33127, ਪਿੰਡ ਵੀਰ ਦਾ ਮਹਿਰਾਜ ਤੇ ਜ਼ਿਲ੍ਹਾ ਹੈਗਾ ਬਠਿੰਡਾ। ਤੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਜੈਸ ਨੂੰ ਵੀਰੇ?
ਆ ਛੋਟੀ ਚੱਲੇਗੀ। ਨੰਬਰ ਬਾਈ 88476 33127।
ਮੋਬਾਈਲ ਨੰਬਰ ਤਾਂ ਬੋਲਤਾ, ਤੇ ਲੈਣ ਦੇਣ ਵਾਲਾ ਰੇਟ?
1.15 ਦੇ ਦੇ ਦਾਂਗੇ।
ਜੈਸ ਨੂੰ ਜਮਾ ਹਾਂ ਨਾ ਜਮਾ ਲੈ 10 ਦੀ ਵੀਰ ਕਹਿੰਦੇ ਵੀ ਦੇ ਦਿਆਂਗੇ ਬੈੜ।
ਜਸ 10 ਦੇ ਦੇ ਦਾਂਗੇ।
ਤੇ ਜਿਹੜੀ ਆਹ ਬੱਲੀ ਮੈਂ ਇਹ ਵੀ ਆਪਣੀ ਹੈ,
ਆਪਣੀਆਂ ਵੱਡੀ ਝੋਟੀ ਵੀ ਆਪਣੀਆਂ ਬਾਈ।
ਤੇ ਆਹ ਵੱਡੀ ਝੋਟੀ ਵੀ ਦੋਸਤੋ ਆਪਣੀ ਹੈ। ਗਾਂ ਦਾ ਆਪਾਂ ਤੁਹਾਨੂੰ ਕੱਦ ਦਾ ਅੰਦਾਜ਼ਾ ਲਵਾ ਦਈਏ, ਜਿਵੇਂ ਬੰਬਈ ਵਾਲੀ ਸਾਈਡ ਦਾ ਮੈਂ ਦਾ ਕੱਦ ਹੁੰਦਾ ਓਡਾ ਕੱਦ ਕਾਠ ਹੈ। ਜਿਹੜੀ 2 ਨੰਬਰ ਤੇ ਵੀਰੇ ਆਪਾਂ ਗਾਂ ਦੇ ਨਾਲ ਝੋਟੀ ਦੇਖੀ ਨੇ, ਤਾਂ ਕਿੰਨਵਾਂ ਸੂਆ ਹੈ?
ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਹੈ।
ਹਾਂਜੀ।
ਦੂਜਾ ਸੂਆ। ਤੇ ਸੂਆ ਕਹਿ ਦਿਨਾਂ ਦਾ ਇਹਦਾ?
6 ਦਿਨਾਂ ਦਾ ਜੀ।
6 ਦਿਨਾਂ ਦਾ ਸੂਆ। ਤੇ ਦੁੱਧ ਹਾਜ਼ਰ ਕਿੰਨਾ ਹੋਣਾ ਇਸ ਟਾਈਮ?
15 ਕਿਲੋ ਹੈ ਜੀ।
15 ਕਿਲੋ ਵਾਲੀ ਦੋਸਤੋ, ਜੇ ਕਿਸੇ ਵੀਰ ਨੇ ਮੱਝ ਲੈਣੀ ਹੈ ਤਾਂ ਵੀਰ ਨਾਲ ਕਰ ਲਓ ਕੰਟੈਕਟ, ਮੋਬਾਈਲ ਨੰਬਰ 88476 33127। ਤੇ ਡਿਮਾਂਡ ਕੀ ਕੀਤੀ ਇਹਦੀ ਵੀਰੇ ਲੈਣ ਦੇ ਨਾਲ?
2.10 ਹੈ ਜੀ।
2,10,000 ਵੀਰ ਨੇ ਡਿਮਾਂਡ ਕੀਤੀ ਹੈ। ਚੰਗਾ ਕੱਦ ਕਾਠ, ਲੈਸ ਕਰਕੇ 1,80,000 ਦੀ ਦੋਸਤੋ।
ਲੈਸ ਕਰਕੇ 81 ਦੀ ਦੇਣੀ ਆ ਬਸ।
ਪੜਾਕਿਆਂ ਵਾਲੇ ਰੇਟ ਹੀ ਨੇ। ਸਵੇਰੇ ਸਵੇਰ ਦਾ ਵਿਊ ਦਿਖਾ ਰਿਹਾ, ਖੋਲ ਕੇ ਕਿਹੜਾ ਦਵਾ ਰਿਹਾ ਦੋਸਤੋ।
ਮੁੱਲ ਤਾਂ ਬਾਈ ਹਰਿਆਣੇ 'ਚ ਹੋਵੇ 2.5 3 ਕਰਨਗੇ ਇਹ ਜੀ ਦਾ।
ਕੱਦ ਐਡਾ ਹੈਗਾ, ਮੰਨ ਲਓ ਵੀ ਸ਼ੈੱਡ ਦੇ ਬਰਾਬਰ ਹੀ ਲੱਗੀ ਜਾਂਦੀ ਹੈਗੀ।
ਤੇ 17 ਕਿਲੋ ਦੁੱਧ ਦੇਊ ਇਹ ਝੋਟੀ ਬਾਈ।
ਦੰਦਾਂ 'ਚ ਕੰਪਲੀਟ?
ਨਹੀਂ, ਕੰਪਲੀਟ ਆਈ ਬਸ।
ਦੰਦ ਕੰਪਲੀਟ ਨੇ ਦੋਸਤੋ। ਦੁੱਧ 17 ਕਿਲੋ ਦੇਊ ਵੀਰ ਕਹਿੰਦਾ। ਜੇ ਕੋਈ ਵੀਰ ਦੇ ਸਮਝਦਾਰੀ ਚਾਹੁੰਦੀ ਹੈ, ਆਪਣੇ ਨਾਲ ਸਾਈ ਬਿਆਨਾ ਕਰਕੇ ਘਰੇ ਚੋ ਕੇ ਲਿਆ ਸਕਦਾ।
ਬਾਡੀ ਵਾਲੀ
3 ਕੁ ਦਿਨਾਂ ਦੀ ਸੂਈ ਥੱਲੇ ਹੁਣ ਵੀਰ ਕਹਿੰਦਾ ਵੀ 14 ਕੁ ਕਿਲੋ ਦੁੱਧ ਰੈਡੀ ਹੈਗਾ। ਥਣ ਹਵਾਨੇ ਦੀ ਬਿਲਕੁਲ ਸਾਫ਼। ਦਿਖਾਵਾਂਗੇ ਤੁਹਾਨੂੰ ਬੂਰੀਆਂ ਮੱਝਾਂ ਦਾ ਵੀ ਵਿਊ ਆਪਾਂ, ਜਿਹੜੀਆਂ ਤੁਹਾਨੂੰ ਕਿਹਾ ਦੀਆਂ ਆਪਾਂ ਨਿਗਾਹ 'ਚ ਕਰ ਰੱਖੀਆਂ ਨੇ ਬੂਰੀਆਂ ਮੱਝਾਂ, ਚੰਗੀਆਂ ਬੂਰੀਆਂ ਮੱਝਾਂ ਵੀ ਆਈਆਂ ਨੇ। ਤੇ 1,80,000 ਦੀ ਦੇ ਦਾਂਗੇ, ਹਨਾ ਵੀਰੇ?
ਝੁੱਲ ਨਾਲ ਦੇ ਦਾਂਗੇ ਬਾਈ।
ਝੁੱਲ ਨਾਲ ਫਰੀ ਹੋਊਗਾ, ਸਰਦੀਆਂ ਦਾ ਤੋਹਫਾ।
ਮੰਡੀ 'ਚ ਕੋਈ ਸੌਦਾ ਕਰੇ ਝੁੱਲ ਨਾਲ ਦੇ ਦਾਂਗੇ।
ਊਂ ਤਾਂ ਝੁੱਲ
ਠੰਡ ਆ ਜੀ, ਝੁੱਲ ਚੱਲ ਆਫਰ ਹੀ ਅੱਜ ਚਲੋ।
ਝੁੱਲ ਦੀ
ਵੀ ਵੀਰਾਂ ਦਾ ਨਾਲ ਹੀ ਦੇ ਦਾਂਗੇ ਦੋਸਤੋ। ਮੱਝ ਵੀ ਬਹੁਤ ਚੰਗੀ ਆ, ਦੇਖੋ ਖੜਨੀ ਪੜਨੀ ਸਭ ਕੁਝ ਇੱਕ ਨੰਬਰ ਨੇ। ਤੇ ਜਿਹੜੀ ਵੀਰੇ ਤੀਜੇ ਨੰਬਰ ਵਾਲੀ ਹੈ,
ਇਹ ਪਰਸੋਂ ਸੂਈ ਹੈ ਜੀ।
ਇਹ ਦੋ
ਇਹ ਪਰਸੋਂ ਦੀ ਸੂਈ ਹੈ, ਵੱਡੀ ਇਹ ਵੀ ਬਹੁਤ ਹੈ ਨਾ।
ਦੂਜਾ ਸੂਆ ਕੱਟੀ ਆ।
ਬਹੁਤ ਵੱਡੀ ਆ ਬਾਈ।
ਤੇ ਦੁੱਧ ਇਹਦੇ ਥੱਲੇ ਕਿੰਨਾ ਕੁ ਹੋਣਾ?
ਇਹਦੇ ਲਈ ਹਲੇ ਬਾਈ 10 11 ਕਿਲੋ ਬੋਲੀ ਹੋਵੇ ਤਾਂ ਪਾਉਂਦੀ ਨਹੀਂ ਮੈਂ।
ਉਹ ਮਾਲਕਾਂ ਨੇ ਕਿੰਨਾ ਕੁ ਦੱਸਿਆ?
ਕੱਟੀ ਮਾਲਕਾਂ ਨੇ 14 ਕਿਲੋ ਦਿੱਤਾ ਜੀ ਪਹਿਲੇ ਸੂਏ 15।
ਪਹਿਲਣ ਦਾ 14 ਕਿਲੋ। ਤੇ ਡਿਮਾਂਡ
ਡਿਮਾਂਡ ਦਾ 2 ਲੱਖ ਦੀ ਹੈ
ਦੋਸਤੋ 2 ਲੱਖ ਡਿਮਾਂਡ ਵੀਰ ਨੇ ਇਹਦੀ ਕੀਤੀ ਹੈ। ਚੰਗੀਆਂ ਮੱਝਾਂ ਦਾ ਬਲੌਗ ਬਣਾ ਕੇ ਦਿਖਾ ਰਿਹਾ। ਤੇ ਦੁੱਧ ਦੇ ਦੂ 14 15 ਕਿਲੋ ਨਾ,
15 ਕਿਲੋ ਦੀ ਓਟ ਤੇ ਲੈ ਜਾਵੇਗੀ ਮੈਂ।
15 ਕਿਲੋ ਦੀ ਓਟ ਤੇ ਲੈ ਲਿਓ ਦੋਸਤੋ। ਵੀਰ ਕਹਿੰਦਾ 88476 33127।
ਕੱਚੀ ਸੂਈ ਵੀ ਹੈ ਜਮਾ ਬਾਈ। 127।
ਤੇ ਜਿਹੜੀ ਆ ਬੱਲੀ ਮੱਝ ਹੈਗੀ, ਮਗਰ ਦੋਸਤੋ M29 ਦੀ ਕੱਟੀ ਹੈ।
ਇਹਦੇ ਥੱਲੇ 14 ਕਿਲੋ ਜਮਾ ਤਿਆਰ ਹੋ।
ਵੀਰ ਕਹਿੰਦਾ ਫੁੱਲ ਡਿਟੇਲ ਸੀਮਨ ਆਪਣੇ ਕੋਲੇ ਨਾਲ ਪਿਆ ਸਟਰਾ ਘਰੇ, ਕੋਈ ਭਕਾਈ ਮਾਰਨ ਵਾਲਾ ਕੰਮ ਨਹੀਂ ਕਰਨਾ। ਬੱਲੀ ਮੈਂ ਮਗਰ ਕੀ ਹੈ ਵੀਰੇ ਬੱਚਾ ਕੱਟਾ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਦੋਸਤੋ ਕੱਟਾ, ਚੰਗਾ ਕੱਦ ਕਾਠ, ਸਿੰਗਾਂ ਦੀ ਥੋੜੀ ਛਿਪਰੀ ਹੈ।
14 ਕਿਲੋ ਦੁੱਧ ਹੋ ਜੀ।
14 ਕਿਲੋ ਦੁੱਧ ਵੀਰ ਕਹਿੰਦੇ ਜਮਾਂ ਐਨ ਹਾਜ਼ਰ ਹੈਗਾ। ਚੰਗਾ ਕੱਦ ਕਾਠ ਹੈ ਮੱਝ ਦਾ। ਡਿਮਾਂਡ ਕ੍ਰਿਸ਼ਨ ਇਹਦੀ ਲੈਣ ਦੇਣ ਵਾਲੀ ਕਰਨੀ ਆ, ਪਹਿਲਾਂ ਵਾਲੇ ਦੇ ਮੁੱਲ ਜ਼ਿਆਦੇ ਕਰਤੇ ਦਾ ਹੈ।
40 ਦੀ ਦੇਣੀ ਆ ਜੀ ਇਹ, 1.40 ਦੀ।
1,40,000 ਦੀ ਵੀਰ ਕਹਿੰਦੇ ਮੱਝ ਦੇ ਦਿਆਂਗੇ ਦੋਸਤੋ। 14 ਕਿਲੋ ਦੁੱਧ ਹਾਜ਼ਰ, 4-5 ਦਿਨਾਂ ਦਾ ਸੂਆ ਇਹਦਾ, ਤਾਜ਼ੀ ਸੂਈ ਹੈ ਦੋਸਤੋ। ਅੱਗੇ ਲੈ ਕੇ ਦਿੰਦੇ ਹੋਰ ਮੱਝਾਂ ਦਾ ਵਿਊ। ਵੀਰੇ ਆ ਬੂਰੀ ਮੱਝ ਆਪਣੀ ਆਈ ਦੋਸਤੋ, ਇੱਕ ਚੰਗੀ ਬੂਰੀ ਝੋਟੀ ਦੀ ਲੈ ਕੇ ਦਿੰਦੇ ਆ ਡਿਟੇਲ। ਰਾਮ ਰਾਮ ਜੀ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਫੁੱਲ ਵੱਡਾ ਕੱਦ ਕਾਠ, ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ। ਬੂਰੀ ਵਾਲੇ ਸਕੀਰਾਂ ਲਈ, ਸਕੀਨ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਨਾਲ ਕਰ ਲਓ ਕੰਟੈਕਟ। ਕਹਿਮਾ ਸੂਆ ਸੂ ਰਹੀ ਹੈ ਵੀਰੇ?
ਕਾਇਮਾ ਸੂਮਾ ਇਹ।
ਕਿੰਨਵਾਂ ਸੂਆ ਸੂ ਰਹੀ ਹੈ ਬਈ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਸੂ ਰਹੀ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਨੇ 16 ਤੋਂ 17 ਕਿਲੋ ਦੁੱਧ ਕੱਢਿਆ।
ਪਹਿਲੇ ਸੂਏ ਦੋਸਤੋ ਚੰਗਾ ਦੁੱਧ ਦਿੱਤਾ ਹੋਇਆਗਾ। ਝੋਟੀ ਦਾ ਸਟਰਕਚਰ ਵੀ ਝੋਟੀ ਦਾ ਦੱਸਦਾ ਵੀ ਦਿੱਤਾ ਹੋਊਗਾ, ਕਿਉਂਕਿ ਵੱਡਾ ਕੱਦ ਕਾਠ, 12-13 ਦਿਨ ਝੋਟੀ ਦੇ ਪੈਂਡਿੰਗ ਨੇ।
ਹਜੇ 12-13 ਦਿਨ ਪਏ ਆ।
ਤੇ ਵੀਰੇ ਰੇਟ ਕਰਨਾ ਆਪਾਂ ਲੈਣ ਦੇਣ ਵਾਲਾ ਜੈਸ ਨੂੰ ਮਾਨ ਤਾਂ
ਮੁੱਲ 2 ਲੱਖ ਕਰਦੇ ਜੀ, 1.80 ਦੀ ਦੇ।
ਮੁੱਲ ਵੀਰ ਕਹਿੰਦਾ 2 ਲੱਖ ਕਰਦੇ ਆ ਦੋਸਤੋ, 1,80,000 ਦੀ। ਤੇ ਮੋਬਾਈਲ ਨੰਬਰ ਕਿਹੜਾ ਵੀਰੇ?
97793 93524।
97793
93524।
93524। ਚੰਗਾ ਕੱਦ ਕਾਠ, ਮੁੱਠੀ ਵਾਲਾ ਥਣ, ਕੱਦ ਐਡਾ ਦੋਸਤੋ, ਮਤਲਬ ਜਿਵੇਂ ਕਹਿੰਦੇ ਵੀ ਬੰਦੇ ਦਾ ਹੱਥ ਨਹੀਂ ਜਾਂਦਾ ਓਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਝੋਟੀ ਦੀ। ਜੇ ਕੋਈ ਵੀਰ ਚੰਗੀ ਸਾਂਭ ਲੂਗਾ 17-18 ਕਿਲੋ ਦੁੱਧ ਐਤਕੀ ਵੀ ਦੇ ਦੂ ਹਨਾ ਵੀਰੇ।
ਉਹ ਹੋ ਛੋਟੀ ਮੈਂ ਇੱਧਰ ਕੱਢ ਦੇ, ਉਹ ਵੱਡੀ ਇੱਧਰ
ਤੇ ਜਿਹੜੀ ਵੀਰੇ ਆਪਾਂ ਆਹ ਸਕਰੀਨ ਤੇ ਤਾਜੀ ਸੂਈ ਮੈਂ ਦੇਖੀ ਜਾਂਦੇ, ਇਹ ਵੀ ਆਪਣੀ ਹੈਗੀ?
ਹਾਂਜੀ,
ਇਹਦੀ ਕੀ ਡਿਟੇਲ ਹੈ ਵੀਰੇ? ਕੈ ਦਿਨਾਂ ਦੀ ਸੂਈ?
ਇਹ ਦੂਜਾ ਸੂਆ ਜੀ, ਰਾਤ ਸੂਈ ਹੈ ਜੀ।
ਦੂਜਾ ਸੂਆ, ਕੈ ਕੁ ਦਿਨ ਹੋ ਗਏ ਸੂਈ ਨੂੰ? ਦੂਜਾ ਸੂਆ ਦੋਸਤੋ, ਰਾਤ ਸੂਈ ਆ, ਵੱਡਾ ਕੱਦ ਕਾਠ ਇਹਦਾ, ਥਣ ਹਵਾਨੇ ਦੀ ਇਹ ਵੀ ਸਾਫ਼ ਹੈ। ਜੇ ਕਿਸੇ ਵੀਰ ਨੇ ਦੋ ਮੱਝਾਂ ਰੱਖਣੀਆਂ, ਦੋ ਰੱਖਣ ਦੀ ਬਜਾਏ ਇੱਕ ਰੱਖ ਲਿਓ, ਦੁੱਧ ਦੋ ਦੇ ਬਰਾਬਰ ਦਾ ਦੇਊ ਇੱਕ ਮੱਝ ਹੀ, ਕਿਉਂਕਿ ਵੱਡੀਆਂ ਮੱਝਾਂ ਨੇ, ਥਣ ਹਵਾਨੇ ਦੀਆਂ ਸਾਫ਼ ਨੇ, ਚੰਗੇ ਸਟਰਕਚਰ ਨੇ। ਤੇ ਇਹਦੀ ਡਿਮਾਂਡ ਕੀ ਕੀਤੀ ਹੈ ਵੀਰੇ ਆਪਾਂ, ਜਿਹੜੀ ਸਾਹਮਣੇ ਖੜੀ ਹੈ ਤਾਜੀ ਸੂਈ ਮੱਝ?
ਇਹਦੀ ਇਹਦਾ ਮੁੱਲ 1.70 ਕਰਦੇ ਆ ਜੀ।
1,70,000, ਡੂਢ ਦੇ ਘਰਾਂ ਚ ਹੋ ਜੂ ਵੀਰੇ?
ਹਾਂਜੀ,
1.5 ਲੱਖ ਦੀ ਦੋਸਤੋ ਮੱਝ ਵੀਰ ਕਹਿੰਦਾ ਦੇ ਦਾਂਗੇ, ਚੰਗਾ ਕੱਦ ਕਾਠ ਹੈ।
ਪੈਰ ਨਾ ਕਰਦੇ ਬੱਚੇ ਤੇ।
ਤੇ ਮੋਬਾਈਲ ਨੰਬਰ ਵੀਰੇ ਦੁਬਾਰੇ ਫਿਰ ਬੋਲ ਦੇ।
97793
97793 93524।
93524।
ਜੇਰ ਜੂਰ ਡਨ ਹੈ ਹਨਾ ਵੀਰੇ?
ਹਾਂਜੀ,
ਜੇਰ ਜੂਰ ਦੋਸਤੋ ਡਨ ਹੈ, ਚੰਗਾ ਕੱਦ ਕਾਠ, ਗੋਲ ਸਿੰਗ, ਮਗਰ ਬੱਚਾ ਕੀ ਹੈ ਵੀਰੇ?
ਕੱਟਾ ਦਿੱਤਾ ਜੀ।
ਮਗਰ ਦੋਸਤੋ ਕੱਟਾ ਗਾ। ਅੱਗੇ ਦਿਖਾਉਣਾ ਤੁਹਾਨੂੰ ਹੋਰ ਮੱਝਾਂ ਦਾ ਵਿਊ। ਬਾਈ ਸਤਿ ਸ੍ਰੀ ਅਕਾਲ, ਨਾਂ ਐਡਰੈਸ ਦੱਸ ਦੇ ਵੀਰੇ, ਕਿਹੜਾ ਪਿੰਡ ਆਪਣਾ?
ਪਿੰਡ ਬੱਧਨੀ ਕਲਾਂ ਵੀਰੇ,
ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਬਾਈ।
ਜ਼ਿਲ੍ਹਾ ਮੋਗਾ। ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਪਹਿਲੇ ਸੂਏ ਆ ਵੀਰੇ।
ਪਹਿਲੇ ਸੂਏ ਸੂਈ ਹੈ। ਖੋਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਬੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਲੈ ਕੇ ਦਿੰਦੇ ਆ detail, mobile number address proper ਲੈ ਕੇ ਦੇਵਾਂਗੇ ਵੀਰਾਂ ਤੋਂ, ਤੇ ਰੇਟ ਬਿਲਕੁਲ ਜੈਨੂਇਨ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਸਾਈ ਬਿਆਨਾ ਕਰਕੇ ਵੀਰ ਨਾਲ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਝੋਟੀ ਦੋਸਤੋ ਖਰੀਦ ਸਕਦੇ ਆ। ਤੇ ਵੀਰੇ ਦੰਦਾਂ 'ਚ ਕਿਵੇਂ ਹੈਗੀ?
ਦੰਦਾਂ ਛਿੱਗੀ ਆ ਬਾਈ।
ਦੰਦਾਂ 'ਚ 6 ਦੰਦ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਅੱਜ ਅੱਠਵਾਂ ਦਿਨ ਆ ਬਾਈ।
ਸੂਈ ਨੂੰ 8ਵਾਂ ਦਿਨ। ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ 10 ਕਿਲੋ ਆ ਵੀਰੇ।
ਦੁੱਧ ਦੋਸਤੋ 10 ਕਿਲੋ ਹਾਜ਼ਰ ਆ, ਸੂਈ ਨੂੰ 8ਵਾਂ ਦਿਨ, ਤਾਜੀ ਝੋਟੀ ਸੂਈ ਆ, ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਝੋਟੀ ਦੀ ਮਜ਼ਬੂਤ ਹੈਗੀ, ਥਣ ਹਵਾਨੇ ਦੀ ਬਿਲਕੁਲ ਸਾਫ਼, ਵੱਡਾ ਕੱਦ ਕਾਠ। ਤੇ ਵੀਰੇ ਲੈਣ ਦੇਣ ਵਾਲਾ ਮੁੱਲ ਕੀ ਹੈ ਜਾਇਜ਼?
ਇਹਦਾ 1.30 ਆ ਵੀਰੇ ਮੁੱਲ।
ਲੈਣ ਦੇਣ ਵਾਲਾ ਮੁੱਲ 1,30,000। ਮਾਣ ਤਾਨ ਹੋ ਜੂ ਵੀਰੇ?
ਹਾਂ ਵੀਰੇ।
20 ਦੇ ਘਰਾਂ 'ਚ ਝੋਟੀ ਹੋ ਜੂ?
ਹੈਂ?
20 ਦੇ ਘਰਾਂ 'ਚ ਹੋ ਜੂ?
ਦੇ ਦਾਂਗੇ ਵੀਰੇ।
ਦੋਸਤੋ 1,20,000 ਦੀ ਵੀਰ ਕਹਿੰਦਾ ਆਪਾਂ ਝੋਟੀ ਦੇ ਦਾਂਗੇ। ਮੁੱਲ ਡੂਢ ਕਰ ਲਓ, 1.30 ਕਰ ਲਓ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਝੋਟੀ ਬਿਲਕੁਲ ਸਾਫ਼, ਵਾਜਬ ਰੇਟ 1,20,000 ਦੀ ਵੀਰ ਕਹਿੰਦੇ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾਏ। ਤੇ ਮੋਬਾਈਲ ਨੰਬਰ ਬੋਲ ਦੇ ਵੀਰੇ।
8542 88892।
80542 88892। ਧੰਨਵਾਦ ਦੋਸਤੋ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਚੰਗੀ ਬੂਰੀਆਂ ਮੱਝਾਂ ਦਿਖਾਵਾਂਗੇ ਪੰਜ ਚਾਰ, ਤੁਹਾਨੂੰ ਆਪਾਂ ਇੱਕ ਮੱਝ ਹੋਰ ਦਿਖਾਉਣੇ ਆ, ਤਾਜੀ ਸੂਹੀ, ਜੇਰ ਬਿਲਕੁਲ ਡਨ ਹੈ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਡੱਲੇ ਵਾਲਾ, ਜ਼ਿਲ੍ਹਾ ਫਰੀਦਕੋਟ।
ਪਿੰਡ ਡੱਲੇਵਾਲ ਤੇ ਜ਼ਿਲ੍ਹਾ ਫਰੀਦਕੋਟ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਤਾਜੀ ਸੂਈ, ਆਪਣੇ ਘਰ ਦੀ ਹੈ ਕਿ ਵਪਾਰ ਦੀ ਹੈ?
ਵਪਾਰ ਕਰਦੇ ਆ।
ਵਪਾਰ ਕਰ ਦਿਆਂਗੇ। ਤੇ ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਤੀਜੇ ਸੂਈ ਆ।
ਤੀਜੇ ਸੂਏ ਸੂਈ ਹੈ। ਮਾਂਗਰ ਬੱਚਾ ਕੀ ਹੈ ਜੀ?
ਕੱਟੀ ਆ।
ਮਾਂਗਰ ਦੋਸਤੋ ਕੱਟੀ ਹੈ। ਸਿਉਣੇ ਤੇ ਸੁਹਾਗੇ ਵਾਲਾ ਕੰਮ ਹੈ। ਜੇਰ ਜੱਪਾ ਬਿਲਕੁਲ ਡਨ ਹੈ। ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼ ਹੈ। ਕੱਲਾ ਕੱਲਾ ਨਿਖੜਵਾ ਥਣ ਲੱਗਿਆ, ਮੁੱਠੀ ਵਾਲਾ ਜੇਰ ਬੱਠਲਾ ਪਿਆ ਮਗਰ। ਤੇ ਵੀਰੇ ਕਿੰਨਵਾਂ ਸੂਆ ਸੂ ਰਹੀ ਹੈ?
ਤੀਸਰੇ।
ਤੀਜੇ ਸੂਏ ਸੂਪੀ ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦੁੱਧ 15 ਪਲੱਸ ਦਿੰਦੀ ਹੈ ਵੀਰੇ।
ਦੁੱਧ 15 ਪਲੱਸ ਬੜੇ ਆਰਾਮਦਾਰੀ ਨਾਲ ਦਿੱਤਾ। ਮੰਨ ਲਓ ਵੀ ਜੇ ਕੋਈ ਵੀਰ, ਬਾਕੀ ਸੇਵਾ ਤੇ ਡਿਪੈਂਡ ਹੈ।
ਦਰਮਿਆਨੀ ਸੇਵਾ ਤੇ।
ਤੇ ਰੇਟ ਕੀ ਕੀਤਾ ਵੀਰੇ ਮਾਂ?
ਰੇਟ ਮੁੱਲ ਤੇਰਾ 1.20।
ਦੋਸਤੋ 1,20,000 ਵੀਰ ਨੇ ਡਿਮਾਂਡ ਕੀਤੀ ਹੈ। ਡਿਮਾਂਡ ਕੋਈ ਫਿਕਸ ਨਹੀਂ, ਜੇ ਕੋਈ ਸਮਝਦਾਰੀ ਚਾਹੁੰਦੀ ਤੁਸੀਂ 5 50 ਕੁਛ ਵੀ ਲਾ ਸਕਦੇ ਹੋ। ਤੇ ਵੀਰੇ ਖੋਲ ਕੇ ਗੇੜਾ ਦਵਾ ਦਾਂਗੇ ਆਪਾਂ। ਦੋਸਤੋ ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ। ਤਾਜੀ ਮੱਝ ਸੂਈ ਹੈ, ਜੇਰ ਬਿਲਕੁਲ ਡਨ ਹੈ, ਮਾਂਗਰ ਕੱਟੀ ਹੈ ਦੋਸਤੋ, ਪੂਰਾ ਪੱਕਾ ਰੰਗ, ਤੀਜਾ ਸੂਆ, 15 ਕਿਲੋ ਦੁੱਧ ਵਾਲੀ ਮੱਝ। ਤੇ ਵੀਰੇ ਜੈਸ ਨੂੰ ਹੋ ਕਿੰਨੇ ਦੀ ਜਾਊਗੀ ਮੱਝ?
ਬਾ ਕੋਈ ਨਹੀਂ, ਜੇ ਕੋਈ ਲਾਊ ਫਿਰ ਦੇ ਦਿਆਂਗੇ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ।
ਜਿਹੋ ਜਿਹਾ ਦੋਸਤੋ ਮੁੱਲ ਲਾਉਂਗੇ ਮਾਨਤਾਨ ਤੁਹਾਡਾ ਜ਼ਰੂਰ ਹੋਊਗਾ। 1,20,000 ਵੀਰ ਨੇ ਡਿਮਾਂਡ ਕੀਤੀ ਹੈ। ਚੰਗਾ ਕੱਦ ਕਾਠ, ਸਵੇਰ ਦੀ ਸੂਈ, ਕੱਟੀ ਮਾਂਗਰ, ਜੇਰ ਬਿਲਕੁਲ ਡਨ, ਤੋਰੇ ਤਾਰੇ ਦੀ ਮੱਝ ਸਾਫ਼ ਹੈ। ਮੋਬਾਈਲ ਨੰਬਰ ਬੋਲਤਾ ਨਾ ਜੀ ਆਪਾਂ?
9501928205।
950
19 28205।
95019 28 205।
205।
ਇਹ ਬੂਰੀ ਮੱਝ ਆਪਣੀ ਹੈ ਜੀ, ਆਇਓ ਜੀ ਇੱਧਰ।
ਜਾ ਬਣਾ ਲੈ ਵੀਡੀਓ ਬਣਾ ਦੇ ਮੁੰਡੇ ਦੀ।
ਬਾਈ ਸਤਿ ਸ੍ਰੀ ਅਕਾਲ।
ਠੀਕ ਠਾਕ, ਹੋਰ ਸੁਣਾ ਬਾਈ ਕਿਵੇਂ?
ਤੇ ਕੀ ਡਿਟੇਲ ਹੈ ਵੀਰੇ ਜਿਹੜੀ ਇਹ ਬੂਰੀ ਮੱਝ ਹੈਗੀ?
ਤੇਲ ਮੁੱਲ ਇਹਦੇ 1.45 ਵੀਰੇ।
ਮੁੱਲ 1.45।
ਹਾਂ, ਸੂਆ ਤੀਜਾ ਜੀ।
ਤੇ ਕਿੰਨਵਾਂ ਸੂਆ ਸੂ ਰਹੀ ਹੈ? ਸੂਆ ਤੀਜਾ। ਖੋਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਕਰਵਾ ਦਈਏ ਚੈੱਕ। ਦੋਸਤੋ HF ਗਾਵਾਂ ਵਾਲਾ ਹਵਾਨਾ ਹੈਗਾ ਮੱਝ ਦੇ, ਬੂਰਾ ਪੱਕਾ ਰੰਗ, ਪੰਜਾਬ ਦੀ ਮੱਝ ਹੈ। ਕਿਹੜਾ ਪਿੰਡ ਹੈ ਜੀ ਆਪਣਾ?
ਸਾਹੋ ਕੇ।
ਪਿੰਡ ਸਾਹੋ ਕੇ ਢੱਡਰੀਆਂ ਤੇ ਜ਼ਿਲ੍ਹਾ ਬਰਨਾਲਾ ਪੈਂਦਾ, ਜ਼ਿਲ੍ਹਾ ਸੰਗਰੂਰ ਪੈ ਜਾਂਦਾ।
ਸੰਗਰੂਰ ਵੀਰੇ।
ਚੰਗਾ ਕੱਦ ਕਾਠ ਆ ਦੋਸਤੋ ਮੱਝ ਦਾ। ਸੂਆ ਕਿੰਨਵਾਂ ਵੀਰੇ?
ਤੀਜਾ ਜੀ।
ਦੋਸਤੋ ਤੀਜਾ ਸੂਆ, ਸੂਣ ਚ ਕਿੰਨਾ ਸਮਾਂ ਬਾਕੀ ਹੈ?
ਸਮਾਂ ਲੈਂਦੀ ਹੈ ਹਜੇ 5 2 4 ਦਿਨ ਜੀ ਸੂਣ ਦੇ।
ਮੁੱਲ ਕਿੰਨਾ ਕਹਿੰਦੇ?
ਮੁੱਲ 1.45।
ਦੋਸਤੋ ਸੂਣ ਦਾ ਸਮਾਂ 2 ਤੋਂ 4 ਦਿਨਾਂ ਦਾ, ਮੱਝ ਲਾ ਲਓ ਝੋਟੀ ਲਾ ਲਓ ਪੈਂਡਿੰਗ ਹੈ। ਵੀਰਾਂ ਦਾ ਵਪਾਰ ਦਾ ਕੰਮ ਆ, ਵੀਡੀਓ ਦੇ ਆਪਾਂ ਵਿੱਚ ਦੱਸਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਮੱਝ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਕਿੰਨਾ ਦੁੱਧ ਦਿੱਤਾ ਲੈ ਕੇ ਦਿੰਦੇ ਆ ਡਿਟੇਲ ਵੀਰ ਤੋਂ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
98784
98784 66706।
66706।
ਪਿੰਡ ਆਪਣਾ ਢੱਡਰੀਆਂ ਨਾ, ਸਾਹੋ ਕੇ ਢੱਡਰੀਆਂ।
ਸਾਹੋ ਕੇ ਜੀ।
ਤੇ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੇ ਰੇਟ ਜੈਸਨ ਵਾਲਾ ਲੈਣ ਦੇਣ ਵਾਲਾ ਕਿੰਨਾ ਹੋਊਗਾ? ਮੁੱਲ ਤੇਰੀ ਚੀਜ਼ ਆ, ਦੇਖ ਡੂਢ ਮੰਗ ਲਾ, ਦੋ ਮੰਗ ਲਾ, ਲੈਣ ਦੇਣ ਵਾਲਾ ਕੋਈ ਘਰੇਲੂ ਵੀਰ ਘਰੇ ਆ ਕੇ ਮੰਡੀ ਮਤਲਬ ਵੀਡੀਓ ਦੇਖ ਕੇ ਪਸੰਦ ਕਰਦਾ, ਸਾਈ ਬਿਆਨਾ ਪਾਉਣਾ ਤਾਂ ਤੈਨੂੰ ਜੈਸਨ ਹੋ ਕਿੰਨੇ ਦੀ ਜਾਊਗੀ?
ਜਮਾ ਹਾਂ ਨਾ, ਜਮਾ ਹਾਂ 1.30 ਦੀ ਹੋਊਗੀ ਜੀ।
ਦੋਸਤੋ 1,30,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਮੰਗਣ ਮੰਗਾਉਣ ਨੂੰ ਡੂਢ ਮੰਗ ਲਓ, 60 ਮੰਗ ਲਓ, 30 ਮੰਗ ਲਓ, 35 ਮੰਗ ਲਓ, ਦੇਖੋ ਤਾਂ ਕੋਈ ਫਾਇਦਾ ਨਹੀਂਗਾ।
ਚੰਗਾ ਕੱਦ ਕਾਠ। ਕਿੰਨਾ ਕੁ ਦੁੱਧ ਦਿੱਤਾ ਵੀਰੇ ਦੂਜੇ ਸੂਏ?
15 ਕਿਲੋ ਦੁੱਧ ਦਿੱਤਾ ਜੀ।
ਦੂਜੇ ਸੂਏ 15 ਕਿਲੋ ਦੁੱਧ ਦਿੱਤਾਗਾ।
ਹਾਂ ਹਾਂਜੀ ਹਾਂਜੀ,
ਬਾਕੀ ਸੇਵਾ ਦਾ ਦੁੱਧ ਦੋਸਤੋ ਤੁਹਾਡੀ ਸੇਵਾ ਦਾ। ਦੂਜੇ ਸੂਏ 15 ਕਿਲੋ ਦੁੱਧ ਦਾ। ਕੰਮ ਆਪਣਾ ਵਪਾਰ ਦਾ ਨਾ ਵੀਰੇ?
ਵਪਾਰ ਦਾ ਜੀ।
ਵਪਾਰ ਦਾ ਕੰਮ ਆ। ਵੀਰ ਕਹਿੰਦਾ ਆਪਾਂ ਕੋਈ ਝੂਠ ਤਪਾਣ ਨਹੀਂ ਮਾਰਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਅੱਗੇ ਲੈ ਕੇ ਦੇਣਾ ਤੁਹਾਨੂੰ ਮੱਝਾਂ ਦੀ ਹੋਰ ਡਿਟੇਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਨਸਾ।
ਹੈ ਜੀ?
ਮਾਨਸਾ।
ਪਿੰਡ ਮਾਨਸਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿਹ ਦਿਨਾਂ ਦਾ ਸੂਆ ਵੀਰੇ?
ਇਹਨੂੰ ਹੋ ਗਿਆ ਅੱਜ 5-4 ਦਿਨ ਸੂਈ ਨੂੰ।
5 ਤੋਂ 6 ਦਿਨਾਂ ਦਾ ਸਮਾਂ ਬਾਕੀ ਹੈ। ਕੰਮ ਵਪਾਰ ਦਾ ਨਾ ਵੀਰੇ ਆਪਣਾ? ਤੇ ਮੋਬਾਈਲ ਨੰਬਰ ਕਿੰਨਾ?
62841 92751।
62800
41 92751।
62841 92 751।
751।
ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਝੋਟੀ ਦੀ?
ਮੁੱਲ 1.35 ਹੈ ਜੀ।
ਦੋਸਤੋ 1,35,000 ਵੀਰ ਨੇ ਡਿਮਾਂਡ ਕੀਤੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਚੰਗਾ ਕੱਦ ਕਾਠ, ਰਿੰਗ ਸਿੰਗ। ਮਾਂਗਰ ਬੱਚਾ ਕੀ ਹੈ ਵੀਰੇ? ਮਾਂਗਰ ਵੀਰੇ ਕੱਟਾ ਹੈਗਾ?
ਹਾਂਜੀ, ਕੱਟਾ।
ਮਾਂਗਰ ਦੋਸਤੋ ਕੱਟਾ।
ਮਾਰ ਕੇ ਆ ਨਹੀਂ ਲਾ।
ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ ਜੀ ਆਪਣਾ?
ਵੀਰੇ ਖੜਿਆਲਾ।
ਜਿਹੜੀ ਵੀਰੇ ਆਪਾਂ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਵੀਰੇ ਪਹਿਲਣ ਆ ਗਈ, ਪਹਿਲੇ ਸੂਏ ਸੂਈ ਆ।
ਪਹਿਲਾ ਸੂਆ ਸੂਈ ਹੋਈ ਹੈ। ਤੇ ਕਿੰਨਾ ਕੁ ਦੁੱਧ ਹਾਜ਼ਰ ਹੋਣਾ ਇਸ ਟਾਈਮ?
ਵੀਰੇ 13 ਲੀਟਰ ਦੁੱਧ ਹਾਜ਼ਰ ਆ।
13 ਕਿਲੋ ਦੋਸਤੋ ਦੁੱਧ ਹਾਜ਼ਰ ਹੈਗਾ ਝੋਟੀ ਥੱਲੇ। ਲੈ ਕੇ ਦਿੰਦੇ ਆ ਡਿਟੇਲ, ਰੇਟ ਵਾਜਬ ਵੀਡੀਓ ਦੇ ਵਿੱਚ ਹੋਊਗਾ। ਮੋਬਾਈਲ ਨੰਬਰ ਵੀਰਾਂ ਦਾ ਦੱਸਾਂਗੇ। ਤੇ ਵੀਰੇ ਡਿਮਾਂਡ ਕੀ ਕੀਤੀ ਹੈ ਝੋਟੀ ਦੀ?
1,70,000 ਰੁਪਏ ਵੀਰੇ।
1 ਲੱਖ ਦੇ ਦੋਸਤੋ 70,000 ਵੀਰਾਂ ਨੇ ਡਿਮਾਂਡ ਕੀਤੀ ਹੈ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ। ਵੀਰੇ ਖੋਲ ਕੇ ਗੇੜਾ ਦਵਾ ਦਿਓ।
ਦਵਾ ਦੇਣਾ।
ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ 1,70,000 ਵੀਰਾਂ ਨੇ ਡਿਮਾਂਡ ਕੀਤੀ ਹੈ। ਡਿਮਾਂਡ ਕੋਈ ਫਿਕਸ ਨਹੀਂਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
81462 ਵੀਰੇ, 84137।
81462 84137।
84137।
ਦੋਸਤੋ ਸੂਆ ਪਹਿਲਾ, ਚੰਗਾ ਕੱਦ ਕਾਠ। ਹਾਜ਼ਰ ਦੁੱਧ ਕਿੰਨਾ ਵੀਰੇ ਹੋਣਾ ਇਸ ਟਾਈਮ?
ਵੀਰੇ ਜਮਾ 13 ਲੀਟਰ, ਚਾਹੇ ਕੰਡਾ ਲਾ ਕੇ ਲੈ ਜੀ।
ਹਾਜ਼ਰ ਦੁੱਧ ਦੋਸਤੋ 13 ਕਿਲੋ। ਵੀਰ ਕਹਿੰਦਾ ਚਾਹੇ ਆਪਣੇ ਘਰੇ 2 ਟਾਈਮ 3 ਟਾਈਮ ਕੰਡਾ ਲਾ ਕੇ ਜੋਕ ਸਕਦੇ ਹੋਗੇ। ਡਿਮਾਂਡ ਵੀਰ ਨੇ 1.70 ਕੀਤੀ ਹੈ। ਡੂਢ ਦੇ ਘਰਾਂ 'ਚ ਹੋ ਜੂ ਵੀਰੇ?
ਨਾ ਵੀਰੇ, ਮੌਕੇ ਤੇ ਚਲੋ ਹੋ ਜੂ, ਮਾਨਤਾਨ ਹੋ ਜੂ।
ਡੂਢ ਦੇ ਘਰਾਂ 'ਚ ਦੋਸਤੋ ਮੌਕੇ ਤੇ ਹੋ ਜੂਗੀ। ਬਾਕੀ ਮੁੱਲ ਤੁਸੀਂ ਲਾਉਣਾਗਾ। ਦੇਖੋ ਚੀਜ਼ ਬਾਈਆਂ ਦੀ ਹੈਗੀ। ਅੱਗੇ ਲੈ ਕੇ ਦੇਣਾ ਤੁਹਾਨੂੰ ਹੋਰ ਮੱਝਾਂ ਦਾ ਵਿਊ। ਵੀਰੇ ਬੂਰੀ ਮੱਝ ਆਪਣੀ ਆਈ?
ਆਪਣੀ ਹੈ ਵੀਰੇ।
ਕਿਹੜਾ ਪਿੰਡ ਆ ਵੀਰੇ ਆਪਣਾ?
ਮੈਂ ਸਰਖਾਨਾ ਜੀ।
ਪਿੰਡ ਮਾਈ ਸਰਖਾਨਾ। ਦੋਸਤੋ ਤੁਹਾਨੂੰ ਪਹਿਲਾਂ ਵੀ ਦੱਸਦੀ ਵੀ ਅੱਜ ਆਪਾਂ ਬੂਰੀਆਂ ਮੱਝਾਂ ਦਾ ਇੱਕ ਬਲੌਗ ਬਣਾ ਰਹੇ ਹਾਂ। ਉਹਨਾਂ 'ਚ ਇੱਕ ਬਿਲਕੁਲ ਐਨ ਜੈਨੂਇਨ ਵਾਜਬ ਰੇਟ ਵਾਲੀ ਮੱਝ ਦਿਖਾ ਰਹੇ ਹਾਂ ਬੂਰੀ, ਪਿੰਡ ਮਾਈ ਸਰਖਾਨਾ, ਹਨਾ ਵੀਰੇ?
ਹਾਂਜੀ ਬਾਈ।
ਤੇ ਡਿਮਾਂਡ ਕੀ ਕੀਤੀ ਹੈ ਵੀਰੇ ਮੱਝ ਦੀ?
1.25 ਲੱਖ ਜੀ।
ਦੋਸਤੋ 1.25 ਲੱਖ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਬੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਧਨੌਲਾ ਮੰਡੀ ਤੇ ਪਹੁੰਚ ਕੇ ਵਿਜ਼ਿਟ ਕਰਕੇ ਖਰੀਦਦਾਰੀ ਚੰਗੀ ਤਰ੍ਹਾਂ ਨਰਖ ਪਰਖ ਕਰਕੇ ਕਰ ਸਕਦੇ ਹੋ। ਦੋਸਤੋ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਤਾਂ ਨੰਬਰ ਵੀਡੀਓ ਦੇ ਵਿੱਚ ਬੋਲਾਂਗੇ ਵੀਰ ਦਾ, ਆਨਲਾਈਨ ਵੀ ਮੰਗਾ ਸਕਦੇ ਹੋ। ਦੁੱਧ ਹਾਜ਼ਰ ਕਿੰਨਾ ਹੁਣ ਬਾਪੂ ਜੀ?
12 ਲੀਟਰ ਹੈ ਜੀ। 12।
ਦੁੱਧ ਦੋਸਤੋ 12 ਕਿਲੋ। ਕੋਈ ਹਵਾ ਨੂੰ ਗੰਢਾਂ ਦੇ ਨਾਲ ਗੱਪ ਝੂਠ ਤਪਾਣ ਮਾਰਨਾ ਨਹੀਂਗਾ। ਕੰਮ ਵਪਾਰ ਦਾ ਵੀਰੇ ਕਿ ਕਰਦੀ ਆਪਣੀ?
ਵਪਾਰ ਦਾ ਵੀਰੇ।
ਦੋਸਤੋ ਕੰਮ ਵੀਰਾਂ ਦਾ ਵਪਾਰ ਦਾ ਗਾ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼, 1.25 ਲੱਖ ਡਿਮਾਂਡ ਕੀਤੀ ਹੈ। ਡਿਮਾਂਡ ਕੋਈ ਵੈਸੇ ਨਹੀਂ ਵੀਰੇ। ਲੈਣ ਤੋਂ ਜੈਸ ਨੂੰ ਹੋ ਕਿੰਨੇ ਦੀ ਜਾਊਗੀ?
ਚਾਰ ਇੱਕ 15 ਦੀ ਲੈ।
1 ਲੱਖ 15 ਦੀ, 1,15,000 ਦੀ ਦੋਸਤੋ ਵੀਰੇ ਮੱਝ ਕਹਿੰਦੇ ਦੇ ਦਾਂਗੇ।
15 ਦੀ।
ਤੇ ਮੋਬਾਈਲ ਨੰਬਰ ਬੋਲ ਦੇ ਵੀਰੇ।
97790 17935।
97790 17935 ਦੋਸਤੋ। ਜੀ ਸਤਿ ਸ੍ਰੀ ਅਕਾਲ। ਆ ਬੂਰੀ ਝੋਟੀ ਆਪਣੀ ਆ ਜੀ?
ਹਾਂਜੀ ਹਾਂਜੀ
ਤੇ ਵੀਰੇ ਕਿੰਮਾ ਸੂਆ ਸੂ ਰਹੀ ਹੈ?
ਵੀਰੇ, ਪਹਿਲਾ ਸੂਆ ਸੂਗੀ।
ਪਹਿਲਾ ਸੂਆ। ਦੰਦਾਂ 'ਚ ਕਿਵੇਂ ਵੀਰੇ?
ਚਾਰ ਦੰਦ ਬਾਈ।
ਦੰਦਾਂ 'ਚ ਦੋਸਤੋ ਚਾਰ ਦੰਦ, ਪਹਿਲਾ ਸੂਆ, ਵੱਡਾ ਕੱਦ ਕਾਠ, ਕੰਪੀਟੀਸ਼ਨ ਲੈਵਲ ਦੀ ਝੋਟੀ ਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ। ਵੀਰੇ ਕਿਹੜਾ ਪਿੰਡ ਆਪਣਾ?
ਟੈਪੀ ਬਾਈ,
ਪਿੰਡ ਢੈਪੀ, ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ ਬਾਈ।
ਜ਼ਿਲ੍ਹਾ ਮਾਨਸਾ ਪੈਂਦਾ ਦੋਸਤੋ। ਇਲਾਕਾ ਵੀ ਚੰਗਾ, ਝੋਟੀ ਦਾ ਕੱਦ ਕਾਠ ਤੇ ਥਣ ਹਵਾਨੇ ਦੀ ਬਿਲਕੁਲ ਸਾਫ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਬੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੰਦਾਂ 'ਚ ਚਾਰ ਦੰਦ ਆ ਵੀਰੇ?
ਚਾਰ ਦੰਦ ਆ ਬਾਈ
ਦੰਦਾਂ 'ਚ ਦੋਸਤੋ ਚਾਰ ਦੰਦ, ਰਿੰਗ ਸਿੰਗ ਬਿਲਕੁਲ ਐਨ ਕੰਪੀਟੀਸ਼ਨ ਲੈਵਲ ਦੀ ਝੋਟੀ ਹੈ। ਸੂਣ ਦਾ ਕਿੰਨਾ ਸਮਾਂ ਬਾਕੀ ਹੈ ਵੀਰੇ ਦਾ?
ਵੀਰੇ, ਹਲੇ 15 ਦਿਨ ਬਾਕੀ ਨੇ।
ਦੋਸਤੋ 15 ਦਿਨ ਹਜੇ ਝੋਟੀ ਦੇ ਬਾਕੀ ਨੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਤੋਰੇ ਤਾਰੇ ਦੀ ਵੀ ਝੋਟੀ ਬਿਲਕੁਲ ਸਾਫ਼ ਹੈ। ਪ੍ਰੋਪਰ ਕਵਰ ਮੋਬਾਈਲ 'ਚ ਵੀਡੀਓ ਹੁੰਦੀ ਨਹੀਂ ਝੋਟੀ ਦਾ, ਐਡਾ ਕੱਦ ਕਾਠ ਹੈਗਾ। ਤੇ ਰੇਟ ਡਿਮਾਂਡ ਬਿਲਕੁਲ ਜਾਇਜ਼। ਮੋਬਾਈਲ ਨੰਬਰ ਵੀਰਾਂ ਤੋਂ ਪੁੱਛ ਕੇ ਵੀਡੀਓ ਦੇ ਵਿੱਚ ਹੀ ਲਾ ਲੈਣੇ ਆਪਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਲੈ ਚੱਲੋ ਜੀ।
ਉਹ ਯਾਰ ਇੱਕ ਤਾਂ ਵੀਡੀਓ ਜਾਣੇ ਨੇ ਕੰਮ ਖਰਾਬ ਕਰਿਆ ਪਿਆ।
ਠੀਕ ਹੈ ਜੀ।
ਗੱਬਣ ਲਵਾਂਗੇ ਅਸੀਂ ਤਾਂ।
ਬਾਈ ਮੋਬਾਈਲ ਨੰਬਰ ਕਿੰਨਾ ਆਪਣਾ?
62833 18036।
62833 18036।
18036।
ਦੀ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
2 ਲੱਖ ਰੁਪਏ ਬਾਈ।
ਤੇ ਲੈਣ ਦੇਣ ਜਮਾ ਮਾਨਤਨ ਹੋਊ ਕਿੰਨੇ ਦਾ ਜੇ ਕੋਈ ਵੀਰ ਘਰੇਲੂ ਬੰਦਾ ਲੈਂਦਾ ਵੀਡੀਓ ਦੇ ਮਾਧਿਅਮ ਰਾਹੀਂ? ਜੈਸ ਨੂੰ ਨੈਗੋਸੀਏਸ਼ਨ ਵਾਲਾ ਰੇਟ ਕਰਨਾ ਵਾ ਜਮਾ। ਹਾਂ ਨਾ, 1,70,000 ਦੀ ਦੋਸਤੋ ਦੇ ਦਿਆਂਗੇ।
1,70,000।
ਐਦਾਂ ਦੀਆਂ ਝੋਟੀਆਂ ਜਦੋਂ ਆਪਾਂ ਮੰਨ ਲਓ ਵੀ ਹਰਿਆਣੇ 'ਚ ਜਾ ਕੇ ਰੇਟ ਪੁੱਛਦੇ ਹਾਂ ਨਾ, 2.5 ਤੋਂ 3 ਲੱਖ ਦਾ ਰੇਟ ਹੁੰਦਾ। ਬਿਲਕੁਲ ਜੈਨੂਇਨ ਪ੍ਰਾਈਜ਼ ਕੀਤਾ।
4-4 ਲੱਖ ਰੁਪਏ ਮੰਗਦੇ ਨੇ ਅੰਕਲ।
4-4 ਲੱਖ ਵੀ ਡਿਮਾਂਡ ਹੁੰਦਾ, ਕਿਉਂਕਿ ਜਦੋਂ ਨੂੰ ਝੋਟੀ ਨੇ ਤਿਆਰ ਹੋਣਾਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗਾ ਕੱਦ ਕਾਠ, ਵੱਡਾ ਕੱਦ ਕਾਠ ਆ ਦੋਸਤੋ। ਥਣ ਹਵਾਨੇ ਦੀ ਝੋਟੀ ਸਾਫ਼ ਆ, ਵਾਜਬ ਰੇਟ 1,80,000। ਬਾਈ ਸਤਿ ਸ਼੍ਰੀ ਅਕਾਲ। ਜਿਹੜੀ ਵੀਰੇ ਆ ਸਕਰੀਨ ਤੇ ਆਪਾਂ ਬੈਠ ਦੇਖੀ ਨਾ, ਕਿਹੜੀ ਨਸਲ 'ਚ ਪੈਂਦੀ ਹੈਗੀ?
ਇਹ ਵੀਰੇ ਕ੍ਰੋਸ ਆ, ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ।
ਜਰਸੀ ਕ੍ਰੋਸ। ਤੇ ਦੁੱਧ ਇਹਨਾਂ ਦਾ ਵਧੀਆ ਦੱਸਦੇ ਨੇ ਨਾ।
ਹਾਂ, ਵਧੀਆ ਵੀਰੇ।
ਤੇ ਵੀਰੇ ਖੋਲ ਕੇ ਕਿਹੜਾ ਦਾ ਵਧੀਆ। ਮਗਰ ਬੱਚਾ ਕੀ ਹੈ ਵੀਰੇ ਦੇ?
ਅੱਛੀ ਆਈ
ਮਗਰ ਦੋਸਤੋ ਬੱਚੀ ਹੈ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼।
ਪਹਿਲੇ ਸੂਈ ਨੂੰ ਵੀਰੇ ਹੋ ਗਏ 10 ਦਿਨ ਨੂੰ।
ਕੈ ਦਿਨਾਂ ਦਾ ਸੂਆ ਵੀਰੇ? ਸੂਈ ਨੂੰ ਦੋਸਤੋ ਦੱਸ ਦੇਣਾ ਕਿ ਦੁੱਧ ਹਾਜ਼ਰ ਕਿੰਨਾ ਹੈ?
ਦੁੱਧ ਵੀਰੇ 18 ਕਿਲੋ ਆ।
ਦੁੱਧ ਦੋਸਤੋ 18 ਕਿਲੋ ਹੁਣ ਇਸ ਟਾਈਮ ਵੀਰ ਕਹਿੰਦੇ ਹਾਜ਼ਰ ਹੈ। ਡਿਮਾਂਡ ਤੇ ਮੋਬਾਈਲ ਨੰਬਰ ਵੀਰਾਂ ਤੋਂ ਪੁੱਛ ਕੇ ਦੱਸਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋਗੇ। ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਮੋਬਾਈਲ ਨੰਬਰ 9464903134।
94649।
03134।
ਚੋਣ ਨੂੰ ਸੀਲ ਠੰਡੀ ਹੈ ਵੀਰੇ?
ਹਾਂ ਵੀਰੇ, ਸੀਲ ਠੰਡੀ ਆ।
ਤੇ ਰੇਟ ਕੀ ਕੀਤਾ ਹੈਗਾ?
ਰੇਟ ਵੀਰੇ ਦਾ 65,000।
ਰੇਟ ਦੋਸਤੋ ਵੀਰਾਂ ਨੇ 65,000 ਕੀਤਾ। ਮਾਂਗਰ ਬੱਸੀ ਆ, 10 ਕੁ ਦਿਨਾਂ ਦਾ ਬਹਿੜ ਦਾ ਸੂਆ ਹੈਗਾ।
ਤਾਜੀ ਸੂਈ ਹੋਈ ਵਹਿੜ ਹੈਗੀ, ਚੰਗਾ ਕੱਦ ਕਾਠ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਫੇਰ ਪੁੱਛ ਕੇ ਦੱਸ ਦਾਂਗੇ। ਵੀਰੇ, ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ।
9465903134।
94649 03134।
03134। 3134।
ਤੇ ਡਿਮਾਂਡ ਕਿੰਨੀ ਕੀਤੀ ਹੈ?
65,000 ਰੁਪਏ ਵੀਰੇ।
ਤੇ 55 ਦੇ ਘਰਾਂ 'ਚ ਹੋ ਜੂਗੀ?
ਨਹੀਂ ਵੀਰੇ, ਹੋਣੀ ਨਹੀਂ।
ਕਿੰਨੇ ਦੀ ਹੋਈ ਜਾਵਾਂ ਜਸ ਨੂੰ?
60,000 ਦੇਵਾਂਗੇ ਵੀਰੇ ਬਾਬਾ।
ਦੋਸਤੋ, 60,000 ਦੀ ਵੀਰ ਕਹਿੰਦਾ ਬੈਠ ਦੇ ਦਿਆਂਗੇ। ਮੁੱਲ 65,000 ਹੈ, ਚੰਗਾ ਕੱਦ ਕਾਠ। ਦੁੱਧ ਹਾਜ਼ਰ ਕਿੰਨਾ ਹੋਣਾ ਇਸ ਟਾਈਮ?
18 ਕਿਲੋ ਵੀਰੇ।
18 ਕਿਲੋ ਦੁੱਧ। ਤੇ ਪਿੰਡ ਕਿਹੜਾ?
ਠੁੱਲੇ ਵਾਲ ਵੀਰੇ।
ਪਿੰਡ ਠੋਲੇ ਵਾਲਾ। ਠੀਕ ਹੈ ਬਾਈ। ਇੱਕ ਗਾਂ ਦੀ ਲੈ ਕੇ ਦਿੰਦੇ ਆ ਹੋਰ ਡਿਟੇਲ ਤੁਹਾਨੂੰ। ਬਾਈ ਮੈਨੂੰ ਦੇਖਿਆ ਲੱਗਦਾ ਕਿਤੇ। ਬਾਈ, ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਜੀ?
ਭਦੌੜਾ ਜੀ।
ਪਿੰਡ ਵੀਰ ਦਾ ਭਦੌੜ। ਜਿਹੜੀ ਸਕਰੀਨ ਤੇ ਆਪਾਂ ਬੈਠ ਦੇਖੀ ਨੇ, ਕਹਿਮਾ ਸੂਆ ਸੂਈ ਹੋਈ ਹੈ?
ਦੂਜਾ ਸੂਆ ਸੂਈ ਵੀ ਆ ਬਾਈ।
ਦੂਜਾ ਸੂਆ। ਤੇ ਹਾਜ਼ਰ ਦੁੱਧ ਕਿੰਨਾ ਇਸ ਟਾਈਮ?
ਹਾਂ, 17 18 ਕਿਲੋ ਬੌਲੀ ਅੱਜ ਛੇਵਾਂ ਦਿਨ ਸੂਈ ਨੂੰ ਆ ਜਮਾ ਸਹੀ।
17-18 ਕਿਲੋ ਬੋਲੀ ਦੋਸਤੋ ਹਾਜ਼ਰ ਆ, ਛੇਵਾਂ ਦਿਨ ਸੂਈ ਨੂੰ, ਚੰਗਾ ਕੱਦ ਕਾਠ। ਚਵਾਈ ਦੀ ਬੋਲੀ ਹੈ?
ਮੋਬਾਈਲ 'ਚ ਵੀਡੀਓ ਪਈ ਆ, ਉਹਦੇ ਤੇ ਤਰੀਕ ਵੀ ਆਊਗੀ। ਹਾਂ, ਵਾਕਈ 6 ਦਿਨ ਸੂਈ ਨੂੰ ਆ, ਚਵਾਈ ਇੱਕ ਨੰਬਰ।
6 ਦਿਨਾਂ ਦੀ ਸੂਈ ਆ, 17-18 ਕਿਲੋ ਦੁੱਧ ਦੋਸਤੋ ਹਾਜ਼ਰ ਆ, ਚੰਗਾ ਕੱਦ ਕਾਠ, ਚੰਗਾ ਸਟਰਕਚਰ, ਕੰਪੈਕਟ ਆਰਡਰ, ਮੁੱਠੀ ਵਾਲਾ ਲੱਗਿਆ ਦੋਸਤੋ ਥਣ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
ਡਿਮਾਂਡ ਵੀਰੇ ਦੇਖ, ਹੁਣ ਇੱਥੇ ਮੰਡੀ ਆ, ਇੱਥੇ ਦਾ ਮੁੱਲ ਕਰਦੇ 95,000, ਠੀਕ ਆ ਨਾ?
ਮੁੱਲ ਨਹੀਂ ਕਰਨਾ, ਕੋਈ ਵੀਰ ਆਨਲਾਈਨ ਮੰਗਾ ਲਾਂਦਾ ਹੁੰਦਾ।
ਉਹ ਫਿਰ ਉਹ ਮੈਂ ਤੈਨੂੰ ਤਾਂ ਹੀ ਕਹਿੰਦਾ ਨਾ, ਇੱਥੇ ਮੰਡੀ ਆ, ਮੰਡੀ ਤੇ ਤਾਂ 95,000 ਮੰਗਦੇ ਆ, ਪਰ ਦਿਨ ਨਹੀਂ ਹੋਣੀ, 75 ਦੀ ਹੋਊਗੀ।
ਤੇ ਲੈਣ ਦੇਣ 70 ਦੇ ਘਰਾਂ 'ਚ ਵੈੜ ਹੋ ਜੂਗੀ? 75 ਦੀ ਮਾਨਤਾਨ ਤਾਂ ਹੋ ਜੂ 75 ਚੋਂ।
ਬਸ ਥੋੜਾ ਸੱਪਾ ਹੀ ਕਰਾਂਗੇ, ਇੱਥੇ ਮੰਡੀ ਆ, ਦਬਾ ਦਿੰਦੇ ਆ।
75 ਚੋਂ ਦੋਸਤੋ ਮਾਨਤਾਨ। ਖੋਲ ਕੇ ਗੇੜਾ ਦਵਾ ਦੇ। ਤੋਰੇ ਪੱਖੋਂ ਦੋਸਤੋ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ ਬਹਿੜ, ਚੰਗਾ ਕੱਦ ਕਾਠ, 17-18 ਕਿਲੋ ਦੁੱਧ ਵਾਲੀ ਬਹਿੜ ਹੈਗੀ, ਤਾਜੀ ਸੂਈ ਆ। ਮਾਂਗਰ ਬੱਚਾ ਵੀਰੇ? ਮਾਂਗਰ ਦੋਸਤੋ ਬੱਚਾ ਬੱਚਾ ਹੈਗਾ, ਕੱਲਾ ਕੱਲਾ ਨਿਖੜਵਾ ਮੁੱਠੀ ਵਾਲਾ ਥਣ, ਕੰਪੈਕਟ ਆਰਡਰ, ਜਿਵੇਂ ਫੋਰਨ ਵਾਲਾ ਗਾਵਾਂ ਦੇ ਸਿਸਟਮ ਹੁੰਦਾ ਉਸ ਤਰ੍ਹਾਂ ਦਾ ਸਿਸਟਮ ਹੈ। ਚੰਗਾ ਕੱਦ ਕਾਠ, ਸੂਈ ਨੂੰ ਸੇਮਾ ਦੇਣਾ। ਡਿਮਾਂਡ 75, 75,000 ਵੀਰ ਨੇ ਕੀਤੀ ਹੈ। ਮੋਬਾਈਲ ਨੰਬਰ 9592274571 ਹੈ ਨਾ ਵੀਰੇ? 9592274571 ਵੀਰਾਂ ਦਾ ਮੋਬਾਈਲ ਨੰਬਰ ਹੈ। ਤੇ ਵੀਰੇ ਆ ਜਿਹੜੀ ਆਪਾਂ ਝੋਟੀ ਦੇਖੀ ਨਾ, ਪੂਰਾ ਪਾਇਆ ਹੋਇਆਗਾ, ਇਹ ਆਪਣੀ ਆ ਜੀ?
ਹਾਂਜੀ ਹਾਂਜੀ, ਬੋਲਦਾ ਪਿੰਡ ਸੈਦੋ ਜੀ,
ਕਿਹੜਾ ਪਿੰਡ ਹੈ? ਪਿੰਡ ਸੈਦੋ ਤੇ ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਇਹ ਆਪਣੀ ਘਰ ਦੀ ਹੈ ਵੀਰੇ ਝੋਟੀ?
ਨਹੀਂ ਲਿਆਂਦੀ ਬਾਈ ਜੀ।
ਕੰਮ ਵਪਾਰ ਦਾ ਕਰਦੇ ਆ। ਝੋਟੀ ਵੀਰ ਕਹਿੰਦਾ ਲਿਆਂਦੀ ਹੈ, ਝੂਠ ਦਬਾਣ ਤੋਂ।
ਛੇ ਦੰਦ ਆ ਬਾਈ, 11 ਕਿਲੋ ਬੋਲਾ ਹੁਣ।
ਦੂਜਾ ਸੂਆ, ਦੂਜਾ ਸੂਆ, ਪਹਿਲਾ ਸੂਆ, 6 ਦੰਦ, 11 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ ਝੋਟੀ ਥੱਲੇ।
ਨਹੀਂ, ਪਲੂਣ ਆ ਬਾਈ। ਹਾਂਜੀ।
ਖੁੱਲ ਕੇ ਵੀਰੇ ਗੇੜਾ ਦਵਾ ਦੇ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
9565 98364 ਜੀ।
90565,
98364।
ਦੁਬਾਰੇ ਫਿਰ ਬੋਲੇ।
9565 98364।
90565
98364।
98364 ਵੀਰਾਂ ਦਾ ਮੋਬਾਈਲ ਨੰਬਰ ਹੈ। ਪਿੰਡ ਸੈਦੋ ਹੈ ਤੇ 11 ਕਿਲੋ ਦੁੱਧ ਹਾਜ਼ਰ ਹੈ।
ਹੌਲੀ ਹੌਲੀ।
ਫਿਕਸ ਰੇਟ ਕੀ ਆ ਲੈਣ ਦੇ ਨਾਲ ਜੈਸ ਨੋ?
ਮੁੱਲ ਤਾਂ ਚਾਹੇ ਡੇਢ ਕਰਾ ਲੈ, ਇੱਕ 30 ਦੀ ਕੱਟੀ ਦੇ ਦਾਂਗੇ ਬਾਈ ਆਪਾਂ।
1.15 ਦੀ ਹੋ ਜੂਗੀ?
ਨਹੀਂ ਹੋਣੀ ਬਾਈ, ਨਹੀਂ ਹੁੰਦੀ।
ਹੋ ਜੂਗੀ। ਕਰਦੇ ਮਾਨਤਾਨ, ਕੋਈ ਬੰਦਾ ਆਨਲਾਈਨ ਮੰਗਾ ਲੈਂਦਾ ਹੁੰਦਾ।
ਨਹੀਂ ਨਹੀਂ, ਇੱਕ 25 ਦੀ ਦੇ ਦਾਂਗੇ ਬਾਈ।
1 ਲੱਖ ਤੇ 25 ਕਹਿੰਦਾ ਵੀਰ, 20 ਦੀ ਝੋਟੀ ਦੋਸਤੋ ਵੀਰ ਤੋਂ ਆਪਾਂ ਲੈ ਕੇ ਦੇ ਰਹੇ ਹਾਂ ਤੁਹਾਨੂੰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। 11 ਕਿਲੋ ਦੁੱਧ ਹੈਗਾ ਹਾਜ਼ਰ ਦੋਸਤੋ, 11 ਕਿਲੋ ਦੁੱਧ ਹਾਜ਼ਰ ਹੈ।
ਮੈਂ ਕਹਿੰਦਾ ਗਾਰੰਟੀ ਦਾ ਬਾਈ, ਗਾਰੰਟੀ ਤੇ ਲੈ ਜੀ ਅਗਲਾ।
ਵੀਡੀਓ ਦਾ ਕਰਦੇ ਹਾਂ ਹੁਣ ਆਪਾਂ ਐਂਡ ਤੇ ਸ਼ਾਮ ਨੂੰ ਦਿਖਾਵਾਂਗੇ ਸਸਤੀਆਂ ਗਾਵਾਂ ਦਾ, ਮੱਝਾਂ ਦਾ ਇੱਕ ਵਿਊ ਹੋਰ। ਵੀਡੀਓ ਦੇਖ ਕੇ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ, ਕਮੈਂਟ ਕਰਕੇ ਦੱਸੋ ਵੀ ਵੀਡੀਓ ਕਿੱਦਾਂ ਲੱਗੀ, ਰੇਟ ਕਿੱਦਾਂ ਦੇ ਲੱਗੇ ਤੇ ਵੀਡੀਓ ਆਪਣੀ ਕਿੱਦਾਂ ਲੱਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮੰਡੀ ਤੇ ਪਹੁੰਚ ਕੇ ਮੇਲੇ ਦਾ ਆਨੰਦ ਮਾਣ ਸਕਦੇ ਹੋ। ਠੰਡੀ ਹਵਾ ਚੱਲਦੀ ਹੈ, ਪੂਰੇ ਸਭ ਗਾਵਾਂ ਦਾ ਪ੍ਰਬੰਧ ਮੱਝਾਂ ਦਾ ਕੀਤਾ ਹੋਇਆ ਵੀਰਾਂ ਦਾ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।